ਇੱਥੇ ਮਹਾਰਾਜ ਦੇ ਜਿਹੜੇ ਪ੍ਰਬੰਧ ਹੈ, ਲਗਾਤਾਰ ਚੱਲ ਰਹੇ ਨੇ। ਲੰਗਰ ਹਾਲ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਹਫ਼ਤੇ ਦੇ ਵਿੱਚ ਅੱਠ ਅੱਠ ਕੁਇੰਟਲ ਵੀ ਜਿਹੜਾ ਆਟਾ ਲੱਗਦਾ ਹੈ। ਲੱਖਾਂ ਦੀ ਸੰਗਤ ਇੱਥੇ ਛਕਦੀ, ਲੰਗਰ ਛਕਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੇ ਹਸਪਤਾਲ ਚਲਾਇਆ ਜਾ ਰਿਹਾ ਹੈ, ਵੱਖ-ਵੱਖ ਅਦਾਰੇ ਚਲਾਏ ਜਾ ਰਹੇ ਨੇ। ਸੋ ਅੱਖਾਂ ਦਾ ਵੱਡਾ ਕੈਂਪ ਲੱਗ ਰਿਹਾ ਹੈ ਤੇ ਮਹੰਤ ਪੂਰਨ ਦਾਸ ਜੀ ਦੀ ਯਾਦ ਦੇ ਵਿੱਚ ਹਮੇਸ਼ਾ ਇੱਥੇ ਬਹੁਤ ਵੱਡੇ ਉਪਰਾਲੇ ਹੁੰਦੇ ਨੇ। ਮਹਾਰਾਜ ਦੀ ਯਾਦ ਦੇ ਵਿੱਚ ਵੱਡਾ ਮੇਲਾ ਹੁੰਦਾ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਸੋ ਮੈਂ ਹੁਣ ਬੇਨਤੀ ਕਰਾਂਗਾ ਅਮਰੀਕ ਸਿੰਘ ਬੱਲੋਵਾਲ ਜੀ ਨੂੰ, ਉਹ ਅੱਜ ਦੇ ਜਿਹੜੇ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਅਮਰੀਕ ਸਿੰਘ ਬੱਲੋਵਾਲ ਜੀ।
ਬਹੁਤ ਹੀ ਸਤਿਕਾਰਯੋਗ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਬਹੁਤ ਹੀ ਸ਼ਾਰਟ ਨੋਟਿਸ ਦੇ ਉੱਤੇ ਪਹੁੰਚੇ ਸਾਰੇ ਹੀ ਸਤਿਕਾਰਯੋਗ ਮੀਡੀਆ ਅਦਾਰਿਆਂ ਦੇ ਸੱਜਣਾਂ ਦਾ ਮੈਂ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚਣ ਤੇ ਸਵਾਗਤ ਕਰਦਾ, ਨਿੱਘਾ ਜੀ ਆਇਆਂ ਆਖਦਾ। ਸਾਰੀਆਂ ਸੰਗਤਾਂ ਦਾ, ਮੀਡੀਆ ਅਦਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੀ ਗੱਲ ਨੂੰ ਸੰਗਤਾਂ ਦੇ ਅੱਗੇ ਔਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਿੱਖ ਜਗਤ ਦੇ ਅੱਗੇ ਰੱਖਣ ਵਾਸਤੇ ਇੱਥੇ ਹਾਜ਼ਰ ਹੋਏ ਹੋ। ਕੱਲ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੀਆਂ ਕਾਨਫਰੰਸਾਂ ਸੀ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਾਨਫਰੰਸਾਂ ਕੀਤੀਆਂ ਗਈਆਂ। ਉੱਥੇ ਆਮ ਆਦਮੀ ਪਾਰਟੀ ਦੀ ਵੀ ਸਿਆਸੀ ਕਾਨਫਰੰਸ ਸੀ, ਜਿੱਥੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆਪਣੀ ਸਪੀਚ ਦੇ ਵਿੱਚ ਆਖਿਆ ਕਿ ਤਿੰਨ ਸੌ ਅਠਾਈ ਸਰੂਪ ਜੋ ਲਾਪਤਾ ਹੋਏ ਸਨ, ਜੋ ਮਸਲਾ ਬੜੇ ਲੰਮੇ ਸਮੇਂ ਤੋਂ ਸਿੱਖ ਜਗਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਬੰਗਿਆ ਦੇ ਨੇੜੇ ਇੱਕ ਸਥਾਨ ਤੋਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਬਰਾਮਦ ਕਰ ਲਏ ਗਏ, ਪ੍ਰਾਪਤ ਕਰ ਲਏ ਗਏ। ਇਸ ਤੋਂ ਅੱਗੇ ਉਹ ਕਹਿੰਦੇ ਨੇ ਕਿ ਤੀਹਾਂ ਸਰੂਪਾਂ ਦਾ ਪ੍ਰਬੰਧਕਾਂ ਦੇ ਪਾਸ ਰਿਕਾਰਡ ਹੈ ਤੇ ਬਾਕੀ ਸਰੂਪਾਂ ਦਾ ਉਹਨਾਂ ਦੇ ਕੋਲ ਰਿਕਾਰਡ ਨਹੀਂ ਹੈ। ਅਗਲੀ ਗੱਲ ਉਹਨਾਂ ਨੇ ਕੀਤੀ ਕਿ ਇੱਥੇ ਤੀਹਾਂ ਸਰੂਪਾਂ ਦਾ ਜਿਹੜਾ ਰਿਕਾਰਡ ਹੈ, ਉਹਦੇ ਵਿੱਚ ਵੀ ਬਹੁਤ ਸਾਰੇ ਸਰੂਪ ਐਸੇ ਨੇ ਜਿਹੜੇ ਅਲਾਟ ਹੋਰ ਅਸਥਾਨਾਂ ਦੇ ਨਾਂ ਤੇ ਹੋਏ ਆ ਤੇ ਉਹ ਇੱਥੇ ਨੇ। ਇਸ ਤਰ੍ਹਾਂ ਦੀ ਸਟੇਟਮੈਂਟ ਇੱਕ ਸੂਬੇ ਦੇ ਮੁਖੀ ਨੂੰ ਦੇਣੀ ਨਹੀਂ ਚਾਹੀਦੀ। ਸਾਨੂੰ ਨਹੀਂ ਪਤਾ ਵੀ ਕੀ ਮਜਬੂਰੀ ਰਹੀ ਹੈ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਜਦੋਂ ਸੂਬੇ ਦਾ ਮੁਖੀ ਜਾਰੀ ਕਰਦਾ ਹੈ ਤੇ ਇਹ ਇੱਕ ਤਰ੍ਹਾਂ ਦੇ ਨਾਲ ਲਾਅ ਐਂਡ ਆਰਡਰ the situation ਖੜੀ ਹੋ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਨੇ ਸਟੇਜ ਤੋਂ ਬਿਆਨ ਦੇ ਦਿੱਤਾ, ਬਹੁਤ ਹੀ ਜ਼ਿੰਮੇਵਾਰ ਵਿਅਕਤੀ ਨੇ, ਉਹ ਸਟੇਟ ਨੂੰ ਲੀਡ ਕਰ ਰਹੇ ਨੇ, ਉਹਨਾਂ ਨੇ ਸਟੇਟਮੈਂਟ ਜਾਰੀ ਕਰ ਦਿੱਤੀ। ਉਸ ਤੋਂ ਬਾਅਦ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਿੱਖ ਜਗਤ ਨੇ, ਸਿੱਖ ਸੰਗਤਾਂ ਨੇ ਉਹਨਾਂ ਦੀ ਸਟੇਟਮੈਂਟ ਨੂੰ ਸੁਣਿਆ। ਹੁਣ ਜਿਹੜੀਆਂ ਸੰਗਤਾਂ ਇਸ ਸਥਾਨ ਤੋਂ ਜਾਂ ਇਸ ਸਥਾਨ ਦੇ ਪ੍ਰਬੰਧਾਂ ਤੋਂ ਜਾਂ ਇਸ ਸਥਾਨ ਦੇ ਚਲਾਏ ਜਾ ਰਹੇ ਕਾਰਜਾਂ ਤੋਂ ਅਵੇਅਰ ਨਹੀਂ ਸਨ, ਉਹਨਾਂ ਦੇ ਮਨ ਵਿੱਚ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਨੂੰ ਸੁਣ ਕੇ ਪਹਿਲਾ ਜੋ ਪ੍ਰਭਾਵ ਗਿਆ ਉਹ ਇਹ ਹੈ ਕਿ ਸ਼ਾਇਦ ਇਹ ਕੋਈ ਦੰਭੀ ਪਖੰਡੀ ਡੇਰਾ ਹੈ ਜਿੱਥੇ ਕਿ ਕੋਈ ਸਾਧ ਬੈਠਾ ਹੈ ਗੱਦੀ ਲਾ ਕੇ, ਉਹ ਪੁੱਛਾਂ ਕੱਢਦਾ ਹੈ ਜਾਂ ਜਿਸ ਤਰ੍ਹਾਂ ਦੀਆਂ ਦੰਭੀ ਪਖੰਡੀ ਚੀਜ਼ਾਂ ਕਰਦੇ ਨੇ, ਉਹੋ ਜਿਹਾ ਇਹ ਡੇਰਾ ਹੈ ਤੇ ਇੱਥੇ ਇੱਕ ਸੌ ਉਣਹੱਤਰ ਸਰੂਪ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਨੇ ਬਰਾਮਦ ਕਰ ਲਏ। ਹੁਣ ਜਦੋਂ ਇਹੋ ਜਿਹੀ ਗੱਲ ਸਿੱਖ ਸੰਗਤ ਦੇ ਮਨ ਦੇ ਵਿੱਚ ਜਾਊਗੀ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਰੀਆਂ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਰੋਸ ਪੈਦਾ ਹੋਊਗਾ। ਦੂਸਰੇ ਪਾਸੇ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਵਿੱਚ ਆਸਥਾ ਰੱਖਣ ਵਾਲੇ, ਇਸ ਸਥਾਨ ਨਾਲ ਜੁੜੀਆਂ ਸੰਗਤਾਂ ਦਾ ਵੀ ਠਾਠਾ ਮਾਰਦਾ ਇਕੱਠ ਹੈ, ਬਹੁਤ ਵੱਡਾ ਸਮੁੰਦਰ ਹੈ। ਕੱਲਾ ਦੁਆਬਾ ਨਹੀਂ, ਮਾਲਵਾ ਤੇ ਮਾਝਾ ਤੇ ਪੁਆਧ ਦੇ ਵਿੱਚ ਵੀ ਸੰਗਤਾਂ ਨੇ ਜੋ ਇਸ ਸਥਾਨ ਦੇ ਨਾਲ ਭਾਵਨਾਤਮਕ ਤੌਰ ਤੇ ਜੁੜੀਆਂ ਨੇ। ਔਰ ਮੁੱਖ ਮੰਤਰੀ ਸਾਹਿਬ ਦੀ ਇਸ ਸਟੇਟਮੈਂਟ ਨੇ ਉਹਨਾਂ ਸੰਗਤਾਂ ਨੂੰ ਵੀ ਆਹਤ ਕੀਤਾ। ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇਸ ਤਰ੍ਹਾਂ ਦਾ ਸਟੇਟਮੈਂਟ ਜਿਹੜੀ ਦਿੱਤੀ ਗਈ ਹੈ, ਇਹਦੇ ਨਾਲ ਕੋਈ ਖੂਨੀ ਝੜਪ ਵੀ ਹੋ ਸਕਦੀ ਸੀ, ਕੋਈ ਟਕਰਾਅ ਵੀ ਹੋ ਸਕਦਾ ਸੀ, ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਸ਼ੁਕਰਾਨਾ ਹੈ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਮਹਾਂਪੁਰਖਾਂ ਦਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪਰ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਦੇ ਕੇ ਤੇ ਫਿਰ ਆਪਾਂ ਚੁੱਪ ਕਰ ਜਾਂਦੇ ਹਾਂ, ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ, ਸੰਗਤਾਂ ਆਹਤ ਹੁੰਦੀਆਂ ਨੇ ਤੇ ਟਕਰਾਅ ਵੀ ਪੈਦਾ ਹੋ ਸਕਦਾ। ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ, ਇਹਦੇ ਬਾਰੇ ਜੇ ਮੈਂ ਗੱਲ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਵੀ ਐਸ I T ਨੇ ਮੁੱਖ ਮੰਤਰੀ ਸਾਹਿਬ ਨੂੰ ਗਲਤ ਰਿਪੋਰਟ ਦੇ ਦਿੱਤੀ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਣਬੁੱਝ ਕੇ ਗਲਤ ਸਟੇਟਮੈਂਟ ਦੇ ਦਿੱਤੀ। ਮੈਂ ਸਮਝਦਾ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੁੱਖ ਮੰਤਰੀ ਸਾਹਿਬ ਦਾ ਡਾਇਲੋਗ ਚੱਲ ਰਿਹਾ ਸੀ। ਤਰ੍ਹਾਂ ਤਰ੍ਹਾਂ ਦੀਆਂ ਸਟੇਟਮੈਂਟਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਮੁੱਖ ਮੰਤਰੀ ਸਾਹਿਬ ਜਾਰੀ ਕਰ ਰਹੇ ਸੀ, ਜਦ ਕਿ ਸਰਕਾਰ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਇਹ ਖੇਤਰ ਨਹੀਂ ਹੈ। ਇਹ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਔਰ ਕੁੱਲ ਦੁਨੀਆ ਵਿੱਚ ਬੈਠਾ ਸਿੱਖ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਆਸਥਾ ਰੱਖਦਾ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਸ੍ਰੀ ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਰਵਉੱਚ ਅਸਥਾਨ ਹੈ, ਸੁਪਰੀਮ ਪਾਵਰ ਹੈ। ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਤਖਤ ਨਹੀਂ। ਵਿਅਕਤੀ ਵਿਸ਼ੇਸ਼ ਦੇ ਤਖਤ ਪੰਜਾਂ ਸਾਲਾਂ ਬਾਅਦ ਬਦਲ ਜਾਂਦੇ ਨੇ, ਪਰ ਇਹ ਅਕਾਲ ਦਾ ਤਖਤ ਹੈ। ਮੈਂ ਸਮਝਦਾ ਕਿ ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸਟੇਟਮੈਂਟਾਂ ਉਹਨਾਂ ਦੇ ਰਾਜਨੀਤਿਕ ਨੁਕਸਾਨ ਦਾ ਕਾਰਨ ਬਣਦੀਆਂ ਜਾ ਰਹੀਆਂ। ਉਹਨਾਂ ਨੇ ਹੜਬੜੀ ਦੇ ਵਿੱਚ, ਕਿਉਂਕਿ ਅੱਜ ਮੁੱਖ ਮੰਤਰੀ ਸਾਹਿਬ ਦੀ ਪੇਸ਼ੀ ਹੈ, ਹੁਣ ਤੋਂ ਕੁਝ ਸਮੇਂ ਬਾਅਦ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ, ਉਹਨਾਂ ਨੇ ਇੱਕ ਸ਼ੋਸ਼ਾ ਛੱਡ ਦਿੱਤਾ ਕਿ ਕੁੱਲ ਦੁਨੀਆ ਦੀ ਜੋ ਨਜ਼ਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟਿਕੀ ਹੋਈ ਸੀ ਕਿ ਅੱਜ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹੇ ਸਵਾਲ ਕੀਤੇ ਜਾਣੇ ਆ ਸਕੱਤਰੇਤ ਦੇ ਵਿੱਚ, ਮੁੱਖ ਮੰਤਰੀ ਸਾਹਿਬ ਨੇ ਕੀ ਜਵਾਬ ਦੇਣੇ ਆ, ਉਹਦੇ ਤੋਂ ਧਿਆਨ ਡਾਈਵਰਟ ਕਰਨ ਵਾਸਤੇ ਇਸ ਤਰ੍ਹਾਂ ਦਾ ਗੈਰ ਜ਼ਿੰਮੇਵਾਰਾ ਬਿਆਨ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਡਿਟੇਲ ਸਾਂਝੀ ਕਰਦਾ। ਇਹਦੇ ਵਿੱਚ ਕੋਈ ਝੂਠ ਨਹੀਂ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਮੌਜੂਦ ਨੇ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਸ਼੍ਰੀ ਹਜ਼ੂਰ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਪਵਿੱਤਰ ਆਗਮਨ, ਉਹਨਾਂ ਦਾ ਜਨਮ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਤਿੰਨ ਵੱਜ ਕੇ ਪੱਚੀ ਮਿੰਟ ਸਤਾਰਾਂ ਸਕਿੰਟ ਦੇ ਦਿਨ ਐਤਵਾਰ ਅੰਮ੍ਰਿਤ ਵੇਲੇ ਪਿੰਡ ਬੱਲੋਵਾਲ, ਜੋ ਉਹਨਾਂ ਦਾ ਨਾਨਕਾ ਪਿੰਡ ਇੱਥੋਂ ਦਸ ਕਿਲੋਮੀਟਰ ਤੇ ਹੈ, ਉੱਥੇ ਹੋਇਆ। ਸਤਾਰਾਂ ਭਾਦੋ ਉੱਨੀ ਸੌ ਚਾਲੀ ਨੂੰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਸੰਸਕਾਰ ਹੋਇਆ, ਉਹ ਸੱਚਖੰਡ ਗਮਨ ਕਰਦੇ ਨੇ। ਆ ਸਾਹਮਣੇ ਰਸੋਖਾਨਾ ਸਾਹਿਬ ਦੇ ਵਿੱਚ ਜੋ ਸਮਾਧ ਬਣੀ ਹੋਈ ਹੈ, ਇੱਥੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਪੰਜ ਭੂਤਕ ਸਰੀਰ ਦਾ ਸੰਗਤਾਂ ਸੰਸਕਾਰ ਕਰਦੀਆਂ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਇਹ ਜੋ ਅਸਥਾਨ ਹੈ ਜਿੱਥੇ ਹਜ਼ੂਰ ਦਾ ਸੰਸਕਾਰ ਕੀਤਾ ਗਿਆ, ਇਹ ਸੰਸਕਾਰ ਤੋਂ ਬਾਅਦ ਹੋਂਦ ਵਿੱਚ ਆਉਂਦਾ ਹੈ, ਪਰ ਜਿਹੜਾ ਇਹ ਰਸੋਖਾਨਾ ਸਾਹਿਬ ਹੈ ਇਹ ਬਹੁਤ ਪਹਿਲਾਂ ਹੋਂਦ ਵਿੱਚ ਆਉਂਦਾ ਹੈ। ਉੱਨੀ ਸੌ ਸੋਲਾਂ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਜਦੋਂ ਇਸ ਸੰਸਾਰ ਦਾ ਕਲਿਆਣ ਕਰਦੇ ਹੋਏ ਸੰਸਾਰ ਤੇ ਵਿਚਰ ਰਹੇ ਸਨ, ਉਹਨਾਂ ਨੇ ਇੱਥੇ ਰਸੋਖਾਨਾ ਸਾਹਿਬ ਦੀ ਨੀਂਹ ਰੱਖੀ। ਰਸੋਖਾਨਾ, ਅਸੀਂ ਰਸੋਈ ਸ਼ਬਦ ਵੀ ਵਰਤਦੇ ਹਾਂ ਘਰਾਂ ਦੇ ਵਿੱਚ ਜਿੱਥੇ ਸਾਡਾ ਪ੍ਰਸ਼ਾਦਾ ਤਿਆਰ ਹੁੰਦਾ। ਇਹ ਰਸੋਖਾਨਾ ਸੀ। ਸੰਗਤਾਂ ਦੇ ਵਿੱਚ ਇਹ ਵੀ ਗੱਲ ਪ੍ਰਚਲਿਤ ਹੈ, ਰਾਜਾ ਸਾਹਿਬ ਦਾ ਮਜਾਰਾ, ਦੀਨ ਦੁਖੀ ਦਾ ਸਹਾਰਾ, ਗਰੀਬ ਗੁਰਬੇ ਦਾ ਸਹਾਰਾ। ਇਹ ਇੱਥੋਂ ਦੀਆਂ ਸੰਗਤਾਂ ਵਿੱਚ ਪ੍ਰਚਲਿਤ ਹੈ ਕਹਾਣੀ। ਔਰ ਇਹ ਰਸੋਖਾਨਾ ਸਾਹਿਬ ਦੀ ਸਿਰਜਣਾ ਕਰਨ ਪਿੱਛੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਇੱਕੋ ਇੱਕ ਮਕਸਦ ਸੀ ਕਿ ਹਰ ਇੱਕ ਭੁੱਖੇ ਨੂੰ ਇੱਥੇ ਪ੍ਰਸ਼ਾਦਾ ਮਿਲ ਸਕੇ ਔਰ ਨਿਆਸਰੇ ਨੂੰ ਆਸਰਾ ਮਿਲ ਸਕੇ। ਇਹ ਹੂਬਹੂ ਗੁਰੂ ਸਾਹਿਬਾਨਾਂ ਦੀ ਸੋਚ ਦੇ ਉੱਤੇ ਮਹਾਰਾਜ ਪਹਿਰਾ ਦਿੰਦੇ ਸੀ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨ ਬਾਰੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹਾ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਾਇਦ ਰਸੋਖਾਨਾ ਸਾਹਿਬ ਦਾ ਦਰਬਾਰ ਸਿੱਖ ਪੰਥ ਦੇ ਵਿਰੋਧ ਦੇ ਵਿੱਚ ਹੈ ਜਾਂ ਸਿੱਖ ਪੰਥ ਦੇ ਅਨੁਕੂਲ ਨਹੀਂ ਜਾਂ ਕੋਈ ਦੰਭੀ ਪਖੰਡੀ ਡੇਰਾ ਹੈ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਆਪਣੀ ਇੱਕ ਨਿੱਜੀ ਅਨੁਭਵ ਗ੍ਰੰਥ ਦੇ ਰੂਪ ਦੇ ਵਿੱਚ ਅੰਕਿਤ ਕਰਦੇ ਨੇ। ਜਿਵੇਂ ਅਸੀਂ ਆਪਾਂ ਸਾਰੇ ਸਵੈ ਜੀਵਨੀ ਲਿਖ ਲੈਂਦੇ ਹਾਂ, ਜੋ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਜ਼ਿੰਦਗੀ ਦਾ ਅਨੁਭਵ ਹੈ, ਉਹਨਾਂ ਨੇ ਭਗਵਾਨ ਬਲਾਸ, ਭਗਵਾਨ ਦਾਸ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਬਚਪਨ ਦਾ ਨਾਮ ਸੀ। ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਪਿੰਡ ਬੱਲੋਵਾਲ, ਉਹਨਾਂ ਦਾ ਪਹਿਲਾ ਨਾਮ ਭਗਵਾਨ ਦਾਸ ਰੱਖਿਆ ਜਾਂਦਾ ਹੈ। ਭਗਵਾਨ ਬਿਲਾਸ ਮਤਲਬ ਵੀ ਜੋ ਮੇਰੀ ਆਤਮ ਕਥਾ ਹੈ, ਮੈਂ ਆਪਣਾ ਅਨੁਭਵ ਕੀਤਾ ਉਹ ਮੈਂ ਅੰਕਿਤ ਕਰ ਰਿਹਾ। ਉਹਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਲਿਖਦੇ ਨੇ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਉਹ ਗੁਰੂ ਜੀ ਗੋਬਿੰਦ ਸਿੰਘ ਕਹਾ ਜੋ ਅਸੂਲ ਹੈ।
ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਦਾਸ ਭਗਵਾਨ ਕਹਿਣਾ ਕਰੇ ਕਿਉ ਅਦੂਲ ਹੈ। ਬੜੇ ਸਿੰਪਲ ਜਿਹੇ ਅਰਥ ਨੇ ਇਹਦੇ ਵੀ। ਸਿਦਕੀ ਹੋ ਸਿੰਘ, ਸਿੰਘੋ ਸਿਦਕ ਦੇ ਪੱਕੇ ਹੋਵੋ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਹੋ, ਉਹ ਧਰਮ ਧਾਰਨ ਕਰੋ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ। ਮੁੱਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਜੋ ਦਸਵੇਂ ਪਾਤਸ਼ਾਹ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਵਚਨ ਕੀਤੇ ਨੇ, ਦਾਸ ਭਗਵਾਨ ਕਹਿਣਾ ਕਰਿਓ ਕਿਉਂ ਦੂਰ ਹੈ, ਕਿ ਉਹਨਾਂ ਸ਼ਬਦਾਂ ਦੀ ਆਪਾਂ ਉਲੰਘਣਾ ਕਿਉਂ ਕਰਦੇ ਹਾਂ। ਆਪਾਂ ਆਪਣੀ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ ਜੋ ਦਸਵੇਂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜੀਣ ਦਾ ਫਲਸਫਾ ਦਿੱਤਾ। ਇਹੋ ਜਿਹੇ ਮਹਾਂਪੁਰਸ਼ ਜੋ ਇੰਨੀ ਸ਼ਰਧਾ ਰੱਖਦੇ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਮੀਡੀਆ ਅਦਾਰਿਆਂ ਨੂੰ ਕਿ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਦੀ ਕੋਈ ਤਸਵੀਰ ਦੁਨੀਆ ਦੇ ਉੱਤੇ ਮੌਜੂਦ ਨਹੀਂ। ਅੰਗਰੇਜ਼ ਫੋਟੋਗ੍ਰਾਫਰ ਨੇ ਰਾਜਾ ਸਾਹਿਬ ਦੀ ਤਸਵੀਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਤਸਵੀਰ ਕੈਮਰੇ ਦੇ ਵਿੱਚ ਕੈਦ ਨਹੀਂ ਹੋਈ, ਕੈਪਚਰ ਨਹੀਂ ਹੋਈ। ਤਰਕਵਾਦੀ ਯੁੱਗ ਦੇ ਵਿੱਚ ਇਹਦੇ ਤੇ ਤਰਕ ਵੀ ਕੀਤੇ ਜਾ ਸਕਦੇ ਨੇ, ਪਰ ਜੋ ਸ਼ਰਧਾ ਰੱਖਦੇ ਨੇ ਉਹ ਜਾਣਦੇ ਨੇ ਕਿ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ, ਤਤਵੇਤੇ ਹੁੰਦੇ ਨੇ, ਪ੍ਰਮਾਤਮਾ ਦੇ ਵਿੱਚ ਅਭੇਦ ਪੁਰਸ਼ ਹੁੰਦੇ ਨੇ, ਉਹ ਕੋਈ ਵੀ ਕਲਾ ਵਰਤਾ ਸਕਦੇ ਨੇ। ਜਦੋਂ ਅੰਗਰੇਜ਼ ਫੋਟੋਗ੍ਰਾਫਰ ਉੱਥੋਂ ਜਾਣ ਲੱਗਾ, ਉਹਦੇ ਮਨ ਵਿੱਚ ਆਇਆ ਕਿ ਸ਼ਾਇਦ ਕੋਈ ਜਾਦੂਈ ਤਾਕਤ ਵਰਤ ਕੇ ਫੋਟੋ ਰੋਕ ਦਿੱਤੀ ਗਈ। ਤਾਂ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਉਸ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਮੇਰੀ ਗੱਲ ਸੁਣ ਕੇ ਜਾਈਂ। ਉਹਨੂੰ ਕਹਿੰਦੇ ਨੇ, ਮੈਂ ਫੋਟੋ ਇਸ ਕਰਕੇ ਨਹੀਂ ਦੇ ਰਿਹਾ ਕਿ ਜੇ ਮੇਰੀ ਫੋਟੋ ਤੂੰ ਕੈਮਰੇ ਦੇ ਵਿੱਚ ਕੈਦ ਕਰਕੇ ਸੰਗਤ ਤੱਕ ਪਹੁੰਚਾ ਦਿੱਤੀ ਤੇ ਲੋਕ ਮੇਰੀ ਤਸਵੀਰ ਨੂੰ, ਫੋਟੋ ਨੂੰ ਮੱਥਾ ਟੇਕਣਾ ਸ਼ੁਰੂ ਕਰ ਦੇਣਗੇ, ਬੁੱਤ ਪ੍ਰਸਤੀ ਕਰਨੀ ਸ਼ੁਰੂ ਕਰ ਦੇਣਗੇ। ਇਹੋ ਜਿਹੀ ਸੋਚ ਸੀ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ। ਉਹਨਾਂ ਨੇ ਸਾਰੀ ਉਮਰ ਦੇ ਵਿੱਚ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ, ਆਪਣੀ ਤਸਵੀਰ ਵੀ ਨਹੀਂ ਦਿੱਤੀ ਕਿ ਮੇਰੀ ਤਸਵੀਰ ਨੂੰ ਕੋਈ ਮੱਥਾ ਟੇਕੇ, ਮੈਨੂੰ ਇਹ ਪ੍ਰਵਾਨ ਨਹੀਂ। ਹੁਣ ਮੈਂ ਆਵਾਂ ਇਸ ਮਸਲੇ ਦੇ ਉੱਤੇ। ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਦੇ ਵਿੱਚ ਸੁਭਾਇਮਾਨ ਨੇ ਔਰ ਬੜੇ ਅਦਬ ਸਤਿਕਾਰ ਸਹਿਤ ਸੁਭਾਇਮਾਨ ਨੇ। ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ। ਇੱਕ ਸੌ ਉਣਹੱਤਰ ਵਿੱਚੋਂ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ ਉਹਨਾਂ ਦੀ ਗਿਣਤੀ ਉਣਾਸੀ ਹੈ, ਉਣਾਸੀ ਹੈ। ਜੋ ਇਹ ਮਸਲਾ ਤਿੰਨ ਸੌ ਅਠਾਈ ਸਰੂਪਾਂ ਦਾ ਸ਼ੁਰੂ ਹੋਇਆ, ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ ਹੈ। ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ, ਜਦੋਂ ਇਹ ਕਿਹਾ ਗਿਆ ਕਿ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਲਾਪਤਾ ਹੋ ਗਏ। ਮੈਂ ਕਿਹਾ ਗਿਆ ਕਹਿ ਰਿਹਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁਆਇੰਟ ਆਊਟ ਨਹੀਂ ਕਰ ਰਿਹਾ। ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ਾਰਾਂ ਵਾਰ ਦੇ ਚੁੱਕੀ ਹੈ। ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ ਹੈ, ਪਰ ਸਾਡੇ ਕੋਲ ਉਣਾਸੀ ਮਹਾਰਾਜ ਦੇ ਸਰੂਪ ਉਹ ਨੇ, ਉਣਾਸੀ ਸਰੂਪ ਉਹ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ?
ਇਸ ਤੋਂ ਇਲਾਵਾ ਬਾਹਠ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਅਠਾਨਵੇਂ ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਦੀਆਂ ਸੀ ਔਰ ਸੰਗਤਾਂ ਸੁੱਖਣਾ ਸੁੱਖਦੀਆਂ ਹੁੰਦੀਆਂ ਸੀ। ਇਹ ਇਕੱਲਾ ਇੱਥੇ ਦੀ ਗੱਲ ਨਹੀਂ, ਪੰਜਾਬ ਦੇ ਬਹੁਤ ਸਾਰੇ ਗੁਰਦੁਆਰਿਆਂ ਦੀ ਗੱਲ ਹੈ। ਸੰਗਤਾਂ ਸੁੱਖਣਾ ਸੁੱਖਦੀਆਂ ਸੀ ਕਿ ਸਾਡੀ ਆਹ ਸੁੱਖਣਾ ਪੂਰੀ ਹੋ ਜਾਵੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਭੇਟਾ ਕਰਾਂਗੇ। ਸੰਗਤਾਂ ਜਾਂਦੀਆਂ ਸਨ, ਪ੍ਰਿੰਟਿੰਗ ਪ੍ਰੈਸ ਤੋਂ ਸਰੂਪ ਲੈਂਦੀਆਂ ਸਨ ਤੇ ਗੁਰਦੁਆਰਾ ਸਾਹਿਬ 'ਚ ਭੇਂਟ ਕਰ ਦਿੰਦੀਆਂ ਸਨ। ਬਾਹਠ ਸਰੂਪ ਐਸੇ ਨੇ ਜਿਹੜੇ ਪ੍ਰਿੰਟਿੰਗ ਪ੍ਰੈਸ ਦੇ, ਜਿਹਦੇ 'ਚ ਭਾਈ ਚਤਰ ਸਿੰਘ, ਜੀਵਨ ਸਿੰਘ ਦੇ ਛਪੇ ਹੋਏ, ਦਿੱਲੀ ਦੀ ਪ੍ਰਿੰਟਿੰਗ ਪ੍ਰੈਸ ਜਾਂ ਹੋਰ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸਾਂ, ਜਿੱਦਾਂ ਜਿੱਦਾਂ ਸੰਗਤ ਦੀ ਭਾਵਨਾ ਸੀ, ਜਿੱਥੋਂ ਜਿੱਥੋਂ ਉਹ ਲੈ ਸਕੇ ਲਏ। ਉੱਨੀ ਸੌ ਅਠਾਨਵੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦਾ ਹੈ ਔਰ ਇਹ ਹੁਕਮਨਾਮਾ ਨੌ ਤਰੀਕ ਚੌਥੇ ਮਹੀਨੇ ਨੌ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਜਾਰੀ ਹੁੰਦਾ ਹੈ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਾ ਦੇ ਦਸਤਖਤ ਨੇ। ਇਹਦੇ ਵਿੱਚ ਆਦੇਸ਼ ਕੀਤਾ ਜਾਂਦਾ ਹੈ ਪੰਥ ਨੂੰ ਕਿ ਅੱਜ ਤੋਂ ਬਾਅਦ ਕੋਈ ਵੀ ਪ੍ਰਿੰਟਿੰਗ ਪ੍ਰੈਸ ਕਿਸੇ ਵੀ ਗੁਰਬਾਣੀ ਪੋਥੀ ਨੂੰ ਗੁਰੂ ਮਹਾਰਾਜ ਦੇ ਸਰੂਪ ਨੂੰ ਨਹੀਂ ਛਾਪੇਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਣ ਦਾ ਕਾਰਜ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਹੁਣ ਇੱਥੇ ਮੈਂ ਤੁਹਾਨੂੰ ਸਿੱਧੇ ਤੌਰ ਦੇ ਉੱਤੇ ਦੱਸ ਦਿੰਦਾ, ਤੁਸੀਂ ਮੁੱਖ ਮੰਤਰੀ, ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਮੀਡੀਆ ਵਾਲੇ ਅਦਾਰਿਆਂ ਨੇ ਇਹ ਵੀ ਖਬਰ ਚਲਾਤੀ ਵੀ ਉਹ ਰਾਜਾ ਸਾਹਿਬ ਦਾ ਮਜ਼ਾਰਾ ਮਜ਼ਾਰਾ ਨੌ ਬਾਦ ਦਾ ਸਥਾਨ ਹੈ, ਰਸੋਖਾਨਾ। ਹੁਣ ਇਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਣਾਸੀ ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ ਬਾਹਠ ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਹੁਣ ਮੈਂ ਆਵਾਂ ਉਸ ਗੱਲ ਦੇ ਉੱਤੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਦਾ ਮਸਲਾ, ਜਦੋਂ ਇਹ ਕਿਹਾ ਜਾਂਦਾ ਹੈ ਵੀ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਾਪਤਾ ਹੋਏ। ਪ੍ਰਕਾਸ਼ਿਤ ਉਹ ਦੋ ਹਜ਼ਾਰ ਚੌਦਾਂ ਅਤੇ ਪੰਦਰਾਂ ਵਿੱਚ ਹੋਏ ਸਨ, ਪਰ ਉਹ ਸਾਡੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਪਹੁੰਚਦੇ ਨੇ। ਇਹਨਾਂ ਸਰੂਪਾਂ ਦੀ ਗਿਣਤੀ ਕੁੱਲ ਤੀਹ ਹੈ ਤੇ ਇਹਨਾਂ ਸਰੂਪਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਵੀ ਮੌਜੂਦ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਵੀ ਮੌਜੂਦ ਹੈ। ਤੁਸੀਂ ਸਾਰੇ ਜਾਣਦੇ ਹੋ, ਜਦੋਂ ਅਸੀਂ ਸਰੂਪ ਲੈਣੇ ਹੁੰਦੇ ਹਨ ਤਾਂ ਪਹਿਲਾਂ ਬਿਰਧ ਸਰੂਪ ਜਮ੍ਹਾਂ ਕਰਾਏ ਜਾਂਦੇ ਨੇ। ਤੀਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਿਰਧ ਸਰੂਪ, ਇਹ ਸਰੂਪ ਪ੍ਰਾਪਤ ਕਰਨ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾਏ ਗਏ ਸਤਿਕਾਰ ਸਹਿਤ ਰਸੋਖਾਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ। ਉਸ ਤੋਂ ਬਾਅਦ ਸਾਰਾ ਧਾਰਮਿਕ ਜੋ ਰੀਤ ਰਿਵਾਜ ਹੈ ਉਹ ਪੂਰਾ ਕਰਨ ਤੋਂ ਬਾਅਦ, ਸਾਰੀ ਰਿਕੁਆਇਰਮੈਂਟ ਪੂਰੀ ਕਰਨ ਤੋਂ ਬਾਅਦ ਤੀਹ ਸਰੂਪ ਸਾਨੂੰ ਪ੍ਰਾਪਤ ਹੁੰਦੇ ਨੇ, ਜਿਨ੍ਹਾਂ ਚੋਂ ਵੀਹ ਸਰੂਪ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਉਂਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਵਾਂ, ਦੋ ਹਜ਼ਾਰ ਚੌਦਾਂ ਦੀ ਪ੍ਰਿੰਟਿੰਗ ਈਅਰ ਦੇ ਵਿੱਚ ਅਲਾਟ ਨੰਬਰ ਪੰਜ ਹਜ਼ਾਰ ਦੇ ਵਿੱਚ ਪੰਦਰਾਂ ਮਹਾਰਾਜ ਦੇ ਸਰੂਪ ਨੇ। ਆ ਲੜੀ ਨੰਬਰ ਵੀ ਮੇਰੇ ਕੋਲ ਲਿਖਿਆ ਹੋਇਆ, ਜਿਹਦੇ ਵਿੱਚ ਇੱਕ ਸੌ ਨੌ ਨਵੰਬਰ ਦਾ, ਇੱਕ ਸੌ ਚੌਦਾਂ ਨਵੰਬਰ, ਇੱਕ ਸੌ ਇੱਕੀ ਨਵੰਬਰ, ਇੱਕ ਸੌ ਬਾਈ ਨਵੰਬਰ, ਇੱਕ ਸੌ ਪੱਚੀ ਨਵੰਬਰ, ਇੱਕ ਸੌ ਉਨੱਤੀ ਨਵੰਬਰ, ਇੱਕ ਸੌ ਚੁਤਾਲੀ ਨਵੰਬਰ, ਛੇ ਸੌ ਚੁਹੱਤਰ ਜੁਲਾਈ ਦਾ ਪ੍ਰਕਰਨ, ਚੌਵੀ ਸੌ ਬਾਰਾਂ ਨਵੰਬਰ, ਚੌਵੀ ਸੌ ਬੱਤੀ ਨਵੰਬਰ, ਚੌਵੀ ਸੌ ਇਕਵੰਜਾ ਨਵੰਬਰ, ਚੌਵੀ ਸੌ ਬਹੱਤਰ ਨਵੰਬਰ, ਚੌਵੀ ਸੌ ਛਿਹੱਤਰ ਨਵੰਬਰ, ਚੌਵੀ ਸੌ ਤਿਰਾਸੀ ਨਵੰਬਰ, ਚੌਵੀ ਸੌ ਪਚਾਸੀ ਨਵੰਬਰ। ਇਹ ਪੰਦਰਾਂ ਮਹਾਰਾਜ ਦੇ ਸਰੂਪ ਨੇ ਜਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਪਾਈ ਕਰਦੀ ਹੈ ਤੇ ਦੋ ਹਜ਼ਾਰ ਉੱਨੀ ਵਿੱਚ ਬਹੁਤ ਹੀ ਅਦਬ ਸਤਿਕਾਰ ਸਹਿਤ ਨਤਮਸਤਕ ਹੋ ਕੇ ਇਹਨਾਂ ਸਰੂਪਾਂ ਨੂੰ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਰਸੋਖਾਨਾ ਸਾਹਿਬ ਦੇ ਦਰਬਾਰ ਤੇ ਲੈ ਕੇ ਆਉਂਦੀ ਹੈ। ਦੋ ਹਜ਼ਾਰ ਪੰਦਰਾਂ ਦੀ ਈਅਰ ਦੇ ਵਿੱਚ ਤੇਰਾਂ ਸਰੂਪ ਛਾਪੇ ਗਏ। ਹੁਣ ਮੈਂ ਇਹਦੇ ਵਿੱਚ ਤੁਹਾਨੂੰ ਦੱਸਦਾ ਹਾਂ ਕਿ ਇਹ ਜਿਹੜੇ ਤੀਹ ਸਰੂਪ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਜੋ ਫੇਜ਼ ਹੈ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹਦੇ ਵਿੱਚ ਤੀਹ ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ ਵੀਹ ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਈ। ਅਸੀਂ ਤੀਹ ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਵੀਹ ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ ਵੀਹ ਸਰੂਪ ਲੈ ਕੇ ਆਉਂਦੇ ਹਾਂ। ਦਸ ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ ਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦੁਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ। ਜਿਵੇਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀਹ ਸਰੂਪ ਪ੍ਰਾਪਤ ਕੀਤੇ ਨੇ, ਸਾਡੇ ਕੋਲ ਰਿਕਾਰਡ ਹੈ। ਪਹਿਲਾਂ ਅਸੀਂ ਪੱਤਰ ਲਿਖਿਆ, ਰਸੀਦ ਉੱਥੋਂ ਜਾਰੀ ਹੁੰਦੀ ਹੈ, ਬਕਾਇਦਾ ਦਰਜ ਕੀਤਾ ਜਾਂਦਾ। ਇਸੇ ਤਰ੍ਹਾਂ ਜਦੋਂ ਉਹਨਾਂ ਨੂੰ ਦਸ ਸਰੂਪ ਦਿੱਤੇ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਨੂੰ ਵੀ ਰਿਕਾਰਡ ਜਾਰੀ ਕੀਤਾ ਗਿਆ ਸੀ। ਉਹ ਰਿਕਾਰਡ ਦੀ ਕਾਪੀ ਵੀ ਸਾਡੇ ਕੋਲ ਮੌਜੂਦ ਹੈ। ਫਿਰ ਮੈਨੂੰ ਦੱਸੋ ਵੀ ਇਹ ਕਿੱਦਾਂ ਸਿੱਧ ਹੁੰਦਾ ਹੈ ਵੀ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੇ ਵਿੱਚੋਂ ਲਾਪਤਾ ਸਰੂਪ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਲੱਭ ਲਏ? ਇਹ ਨਿਰਾ ਤੇ ਨਿਰਾ ਝੂਠ ਹੈ। ਹੁਣ ਜਿਹੜੀ ਐਸ I T ਆਂਕੜੇ ਦੇ ਰਹੀ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ। ਇੱਥੇ ਤਿੰਨ ਚਾਰ ਦਿਨ ਐਸ I T ਦੇ ਮੈਂਬਰ ਆਉਂਦੇ ਰਹੇ ਨੇ। ਜੇ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮਨ ਵਿੱਚ ਕੋਈ ਚੋਰੀ ਹੁੰਦੀ ਜਾਂ ਕੋਈ ਕਾਣ ਹੁੰਦੀ, ਤਾਂ ਅਸੀਂ ਐਸ I T ਨੂੰ ਸਹਿਯੋਗ ਹੀ ਨਾ ਕਰਦੇ।
ਐਸ I T ਜਿਹੜੇ ਅੰਕੜੇ ਸਾਨੂੰ ਦੇ ਰਹੀ ਹੈ ਇੱਕ ਸੌ ਉਣਹੱਤਰ ਸਰੂਪਾਂ ਦੇ, ਉਹ ਸਰੂਪਾਂ ਦੀ ਜਾਣਕਾਰੀ ਅਸੀਂ ਉਹਨਾਂ ਨੂੰ ਦਿੱਤੀ ਹੈ। ਅਸੀਂ ਆਪਣਾ ਰਿਕਾਰਡ ਉਹਨਾਂ ਦੇ ਅੱਗੇ ਰੱਖਿਆ। ਜੇ ਸਾਡੇ ਮਨ ਵਿੱਚ ਕੋਈ ਕਾਣ ਹੁੰਦੀ ਜਾਂ ਚੋਰ ਹੁੰਦਾ ਵੀ ਅਸੀਂ ਗਲਤ ਕੀਤਾ ਹੈ, ਜਾਂ ਅਸੀਂ ਚੋਰੀ ਸਰੂਪ ਲੈ ਕੇ ਆਏ ਹਾਂ, ਜਾਂ ਅਸੀਂ ਲਾਪਤਾ ਸਰੂਪ ਲੈ ਕੇ ਆਏ ਹਾਂ, ਤਾਂ ਫਿਰ ਕੀ ਅਸੀਂ ਉਹ ਰਿਕਾਰਡ ਉਹਨਾਂ ਦੇ ਅੱਗੇ ਰੱਖਦੇ? ਅਸੀਂ ਆਪ ਉਹ ਰਿਕਾਰਡ ਮੁਹੱਈਆ ਕੀਤਾ। ਪਰ ਸਾਨੂੰ ਦੁੱਖ ਹੈ ਕਿ ਐਸ I T ਦੇ ਉਹਨਾਂ ਮੈਂਬਰਾਂ ਨੇ ਇੱਥੇ ਗੱਲ ਕੁਝ ਹੋਰ ਕੀਤੀ ਤੇ ਉੱਥੇ ਜਾ ਕੇ ਗੱਲ ਕੁਝ ਹੋਰ ਕੀਤੀ। ਐਸ I T ਦੇ ਮੈਂਬਰ ਇੱਥੇ ਬਕਾਇਦਾ ਦਰਬਾਰ ਤੇ ਕਹਿ ਕੇ ਗਏ ਨੇ ਕਿ ਤੁਹਾਡੇ ਜਿਹੜੇ ਸਰੂਪ ਨੇ ਬਿਲਕੁਲ ਜੈਨੂਅਨ ਨੇ, ਤੁਹਾਡੇ ਇਹਨਾਂ ਸਰੂਪਾਂ ਦੇ ਵਿੱਚ ਕੋਈ ਇੱਕ ਵੀ ਸਰੂਪ ਐਸਾ ਨਹੀਂ ਜੋ ਉਹਨਾਂ ਸਰੂਪਾਂ ਦੇ ਵਿੱਚੋਂ ਆਉਂਦਾ। ਤੇ ਉੱਥੇ ਜਾ ਕੇ ਉਹਨਾਂ ਨੇ ਰਿਪੋਰਟ ਗਲਤ ਦੇ ਦਿੱਤੀ, ਜਾਂ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰਾਂ ਨੇ ਗਲਤ ਦੇ ਦਿੱਤੀ, ਜਾਂ ਮੁੱਖ ਮੰਤਰੀ ਸਾਹਿਬ ਨੇ ਗਲਤ ਰਿਪੋਰਟ ਪੇਸ਼ ਕਰਤੀ, ਇਹ ਹੁਣ ਮਹਾਰਾਜ ਜਾਣਦੇ ਨੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਦੇ। ਅਗਲੀ ਗੱਲ ਮੈਂ ਇਹ ਕਹਿਣਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਹਾਂ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਨਤਮਸਤਕ ਹੁੰਦੇ ਨੇ। ਜੇਕਰ ਸਾਡੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦੇ ਵਿੱਚ ਕੋਈ ਊਣਤਾਈ ਹੈ, ਕੋਈ ਮਰਿਆਦਾ ਦੇ ਵਿੱਚ ਕਮੀ ਹੈ, ਕੋਈ ਸਤਿਕਾਰ ਦੇ ਵਿੱਚ ਕਮੀ ਹੈ, ਤਾਂ ਸ੍ਰੀ ਅਕਾਲ ਤਖਤ ਸਾਹਿਬ ਆਪਣੀ ਟੀਮ ਭੇਜ ਦੇਵੇ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦੇ ਹਾਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੀ ਨਿਗਰਾਨੀ ਦੇ ਵਿੱਚ ਟੀਮ ਭੇਜਣ, ਉਹ ਆ ਕੇ ਆਪ ਵੇਖਣ ਕਿ ਕੀ ਇੱਥੇ ਕੋਈ ਇਸ ਤਰ੍ਹਾਂ ਦੀ ਬੇਅਦਬੀ ਵਾਲੀ ਗੱਲ ਹੈ ਕਿ ਮਹਾਰਾਜ ਦਾ ਤਿਰਸਕਾਰ ਕੀਤਾ ਜਾ ਰਿਹਾ ਜਾਂ ਮਹਾਰਾਜ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ ਜਾਂ ਮਰਿਆਦਾ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਚਰਨ ਕਮਲ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਦਾ ਬੰਗਿਆਂ ਦੇ ਵਿੱਚ ਸੁਭਾਇਮਾਨ ਹੈ। ਸਮੇਂ-ਸਮੇਂ ਦੇ ਉੱਤੇ ਸਾਲ ਦੇ ਵਿੱਚ ਚਾਰ ਤੋਂ ਪੰਜ ਵਾਰ ਉੱਥੋਂ ਦੇ ਅਬਜ਼ਰਵਰ ਅਤੇ ਉੱਥੋਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਮੇਂ-ਸਮੇਂ ਤੇ ਆ ਕੇ ਇੱਥੇ ਇੱਥੋਂ ਦੇ ਪਾਵਨ ਸਰੂਪਾਂ ਦਾ ਔਰ ਇੱਥੋਂ ਦੀ ਮਰਿਆਦਾ ਦਾ, ਇੱਥੋਂ ਦੇ ਸਾਰੇ ਸਿਸਟਮ ਦਾ ਨਿਰੀਖਣ ਕਰਦੇ ਰਹਿੰਦੇ ਨੇ। ਔਰ ਸਾਡੇ ਕੋਲੋਂ ਪੂਰਾ ਰਿਕਾਰਡ ਹੈ ਕਿ ਕਦੋਂ ਕਦੋਂ ਉਹਨਾਂ ਦੇ ਕਿਹੜੇ-ਕਿਹੜੇ ਮੈਂਬਰ ਇੱਥੇ ਦੇਖਣ ਵਾਸਤੇ ਆਏ। ਅਸੀਂ ਉਹਨਾਂ ਨੂੰ ਮਰਿਆਦਾ ਵੀ ਚੈੱਕ ਕਰਾਈ, ਸਾਰਾ ਸਿਸਟਮ ਦੇ ਦਰਸ਼ਨ ਕਰਾਏ, ਮਹਾਰਾਜ ਦੇ ਸਰੂਪਾਂ ਦੇ ਸਾਰੇ ਦਰਸ਼ਨ ਕਰਾਏ, ਔਰ ਉਹਨਾਂ ਨੇ ਸਾਨੂੰ ਕਲੀਨ ਚਿੱਟ ਦਿੱਤੀ ਕਿ ਤੁਹਾਡੇ ਇੱਥੇ ਬਹੁਤ ਵਧੀਆ ਗੁਰਮਤਿ ਦਾ ਪਹਿਰਾ ਔਰ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਕਾਰਜ ਕੀਤੇ ਜਾ ਰਹੇ। ਪੰਜਾਬ ਦੇ ਵਿੱਚ ਕੋਈ ਆਫਤ ਆ ਜਾਵੇ, ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਏ, ਤਾਂ ਇਸ ਦਰਬਾਰ ਨੇ ਉਹ ਕਾਰਜ ਕੀਤੇ ਜੋ ਸਰਕਾਰਾਂ ਨੂੰ ਕਰਨੇ ਬਣਦੇ ਨੇ। ਹੁਣ ਹੜ੍ਹ ਆਏ, ਆ ਜਿਹੜੇ ਕਰੰਟ ਹੜ੍ਹ ਪੰਜਾਬ ਦੇ ਵਿੱਚ ਆਏ, ਉਹਨਾਂ ਹੜ੍ਹਾਂ ਦੇ ਵਿੱਚ ਵੀ ਰਾਜਾ ਸਾਹਿਬ ਦੇ ਦਰਬਾਰ ਤੋਂ ਵੱਡੀ ਮਾਤਰਾ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਆ ਵੱਖ-ਵੱਖ ਖੇਤਰਾਂ ਦੇ ਵਿੱਚ ਗਈ। ਸਾਡੀਆਂ ਸੰਗਤਾਂ, ਇੱਥੋਂ ਦੇ ਪ੍ਰਬੰਧਕ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਤਹਿਸੀਲ ਅਜਨਾਲਾ ਦੇ ਵਿੱਚ ਗਏ। ਉੱਥੇ ਰਮਦਾਸ ਕਸਬਾ ਪੈਂਦਾ ਹੈ, ਰਮਦਾਸ ਦੇ ਨਾਲ ਹੀ ਪਿੰਡ ਕਮੀਰਪੁਰਾ ਪੈਂਦਾ ਹੈ। ਕਮੀਰਪੁਰਾ ਪਿੰਡ ਦੇ ਵਿੱਚ ਜਦੋਂ ਅਸੀਂ ਗਏ ਤਾਂ ਉੱਥੇ ਛਿਆਲੀ ਤੋਂ ਸੰਤਾਲੀ ਪਰਿਵਾਰ ਰਹਿੰਦੇ ਨੇ, ਰਾਏ ਸਿੱਖ ਪਰਿਵਾਰ ਨੇ।
ਜਦੋਂ ਉਹਨਾਂ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ, ਉਹ ਬਿਲਕੁਲ ਰਾਵੀ ਦੇ ਕੰਢੇ ਦੇ ਉੱਤੇ ਪਿੰਡ ਵਸਦਾ ਹੈ। ਉਹਨਾਂ ਦੇ ਘਰਾਂ ਦਾ ਨੁਕਸਾਨ ਵੀ ਹੋਇਆ, ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਦਾ ਨੁਕਸਾਨ ਵੀ ਹੋਇਆ, ਪਰ ਉਹਨਾਂ ਪਰਿਵਾਰਾਂ ਨੇ ਸਾਨੂੰ ਇੱਕ ਬੇਨਤੀ ਕੀਤੀ ਕਿ ਜਥੇਦਾਰ ਸਾਹਿਬ, ਤੁਸੀਂ ਸਾਡੀ ਸਹਾਇਤਾ ਕਰਨੀ ਹੈ ਜਾਂ ਨਹੀਂ ਕਰਨੀ, ਇਹ ਅਸੀਂ ਤੁਹਾਨੂੰ ਨਹੀਂ ਕਹਿੰਦੇ, ਅਸੀਂ ਤੁਹਾਡੇ ਤੇ ਜ਼ੋਰ ਨਹੀਂ ਪਾਉਂਦੇ, ਪਰ ਸਾਡੇ ਗੁਰਦੁਆਰਾ ਸਾਹਿਬ ਦੀ ਹਾਲਾਤ ਬਹੁਤ ਖਸਤਾ ਹੋ ਚੁੱਕੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਢਹਿ ਢੇਰੀ ਹੋਣ ਵਾਲੀ ਹੈ, ਕੰਧਾਂ ਦੇ ਵਿੱਚ ਪਾੜ ਪੈ ਚੁੱਕਿਆ ਹੈ, ਛੱਤ ਡਿੱਗਣ ਵਾਲੀ ਹੈ, ਇੱਕ ਵਾਰੀ ਜਾ ਕੇ ਵੇਖੋ। ਜਦੋਂ ਅਸੀਂ ਗਏ, ਉੱਥੇ ਛੇ ਕਣ ਦਾ ਕਮਰਾ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਭਾਇਮਾਨ ਸਨ। ਸਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਵਗ ਤੁਰਿਆ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਸ ਕਮਰੇ ਦੇ ਵਿੱਚ ਸੁਭਾਇਮਾਨ ਨੇ, ਗੰਦੀਆਂ ਸਰਕਾਰਾਂ ਦੀ ਗੰਦੀ ਰਾਜਨੀਤੀ ਦੇ ਕਰਕੇ ਅੱਜ ਇਹ ਹਾਲਾਤ ਹੋ ਗਿਆ ਕਿ ਸਾਡਾ ਗੁਰੂ ਇੱਕ ਐਸੇ ਕਮਰੇ ਦੇ ਵਿੱਚ ਸੁਭਾਇਮਾਨ ਹੈ ਜਿੱਥੇ ਕੰਧਾਂ ਨੂੰ ਤਰੇੜਾਂ ਆ ਗਈਆਂ ਹੜ੍ਹ ਦੀ ਮਾਰ ਕਰਕੇ। ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਸੇਵਾ ਕੀਤੀ ਗਈ। ਉਸ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਦੀ ਸੇਵਾ ਰਾਜਾ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੇ ਲਈ। ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਰਾਜਾ ਸਾਹਿਬ ਦੀਆਂ ਸੰਗਤਾਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਉਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾ ਰਹੀਆਂ ਨੇ। ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਅਸੀਂ ਮੁਦਈ ਹਾਂ ਔਰ ਗੁਰੂ ਘਰ ਦੀ ਉਸਾਰੀ ਵੀ ਕਰਵਾ ਰਹੇ ਹਾਂ। ਕੋਈ ਇੱਕ ਵੀ ਗੱਲ ਸਾਨੂੰ ਮੁੱਖ ਮੰਤਰੀ ਸਾਹਿਬ ਦੱਸ ਦੇਣ ਜਿੱਥੇ ਅਸੀਂ ਸਿੱਖ ਪੰਥ ਦੇ ਖਿਲਾਫ ਜਾਂਦੇ ਹੋਈਏ। ਔਰ ਨਾਲੇ ਇਹ ਸਵਾਲ ਸਾਨੂੰ ਕਰਨ ਵਾਲਾ, ਇਹ ਸਾਡੀ ਜਾਂਚ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੀ ਹੈ, ਸਿੱਖਾਂ ਦੀ ਸਰਮੌਰ ਸੰਸਥਾ ਹੈ, ਸ੍ਰੀ ਅਕਾਲ ਤਖਤ ਸਾਹਿਬ ਬੈਠੇ ਨੇ, ਸਿੱਖਾਂ ਦੀ ਸਰਵਉੱਚ ਸੰਸਥਾ ਹੈ। ਸਰਕਾਰਾਂ ਕਦੋਂ ਤੋਂ ਪੁੱਛਣ ਲੱਗ ਪਈਆਂ? ਕੀ ਸਰਕਾਰਾਂ ਨੂੰ ਇਹ ਅਧਿਕਾਰ ਹੈ ਕਿ ਸਰਕਾਰਾਂ ਆ ਕੇ ਸਾਨੂੰ ਸਾਡੇ ਗੁਰੂਆਂ ਦਾ ਹਿਸਾਬ ਪੁੱਛਣ? ਕਿਸ ਨੇ ਅਧਿਕਾਰ ਦਿੱਤਾ ਸਰਕਾਰੀ ਮੁਲਾਜ਼ਮਾਂ ਨੂੰ ਕਿ ਉਹ ਸੱਚਖੰਡ ਦੇ ਵਿੱਚ ਜਾ ਕੇ, ਕੀ ਉਹ ਮੁਲਾਜ਼ਮ ਗੁਰਸਿੱਖ ਸਨ? ਕੀ ਐਸਆਈਟੀ ਦੇ ਮੁਲਾਜ਼ਮ ਅੰਮ੍ਰਿਤਧਾਰੀ ਗੁਰਸਿੱਖ ਸਨ? ਉਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਕਿ ਉਹ ਆ ਕੇ ਸਾਡੇ ਗੁਰੂ ਦਾ ਰਿਕਾਰਡ ਸਾਡੇ ਤੋਂ ਪੁੱਛਣਗੇ? ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਇਹ ਅਧਿਕਾਰ ਦਿੱਤਾ ਕਿ ਸਾਡੇ ਤੋਂ ਉਹ ਸਾਡੇ ਗੁਰੂ ਦਾ ਰਿਕਾਰਡ ਪੁੱਛਣਗੇ? ਇੱਥੇ ਖੜਾ ਹਰ ਇੱਕ ਵਿਅਕਤੀ ਸਿੱਖ ਪੰਥ ਨੂੰ ਪਰਨਾਇਆ ਹੋਇਆ ਔਰ ਗੁਰੂ ਗ੍ਰੰਥ ਸਾਹਿਬ ਦਾ ਹੱਦ ਤੋਂ ਜ਼ਿਆਦਾ ਸਤਿਕਾਰ ਕਰਦਾ ਹੈ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਕਰੰਟਲੀ ਇਸ ਟਾਈਮ ਬਤਾਲੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਹੋਏ ਨੇ। ਨਿਰੰਤਰ ਸਾਰਾ ਸਾਲ ਅਖੰਡ ਪਾਠ ਸਾਹਿਬ ਦੀ ਲੜੀ ਰਸੋਖਾਨਾ ਸਾਹਿਬ ਦੇ ਦਰਬਾਰ 'ਚ ਚੱਲਦੀ ਹੈ। ਜਦੋਂ ਮਹਾਰਾਜ ਦਾ ਜੋੜ ਮੇਲਾ ਆਉਂਦਾ, ਸੌ ਤੋਂ ਪਲੱਸ ਪਰਿਵਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਨੇ ਔਰ ਇਕੱਲਾ ਇੱਥੇ ਨਹੀਂ ਕਰਾਉਂਦੇ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਦਸ ਦੇ ਲਗਭਗ ਰਾਜਾ ਸਾਹਿਬ ਦੇ ਸਥਾਨ ਨੇ, ਜਿੱਥੇ ਜਿੱਥੇ ਵੀ ਜੋੜ ਮੇਲਾ ਹੁੰਦਾ ਹੈ, ਰਾਜਾ ਸਾਹਿਬ ਦੀਆਂ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਸੁੱਖਣਾ ਸੁੱਖਦੀਆਂ ਨੇ, ਸੁੱਖਣਾ ਪੂਰੀਆਂ ਹੁੰਦੀਆਂ ਨੇ ਔਰ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਕਾਸ਼ ਜੋੜ ਮੇਲੇ ਤੇ ਕਰਾਈ ਜਾਂਦੀ ਹੈ।
ਹਾਂ ਹੂੰ
ਹਰ ਥਾਂ ਦੇ ਉੱਤੇ ਸੌ ਤੋਂ ਪਲੱਸ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ।
ਰੱਖਿਆ ਨਹੀਂ ਉਹਨਾਂ ਨੇ ਅੱਗੇ ਨਹੀਂ ਕੀਤਾ ਮੈਂ ਕਿੱਥੋਂ ਫੜਾ ਸੀ? ਉਹ ਫੜਾਇਆ ਉਹਨਾਂ
ਰਸੋਖਾਨਾ ਸਾਹਿਬ ਦੇ ਵਿੱਚ ਸਾਰਾ ਸਾਲ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਰਹਿੰਦੀ ਹੈ ਔਰ ਬੁਕਿੰਗ ਹੁੰਦੀ ਹੈ।
ਉਹ ਅੱਗੇ ਕਰ ਲਿਆ।
ਜੇ ਤੁਸੀਂ ਅੱਜ ਅਖੰਡ ਪਾਠ ਸਾਹਿਬ ਬੁੱਕ ਕਰਾਉਂਦੇ ਹੋ, ਤਿੰਨ ਤੋਂ ਚਾਰ ਮਹੀਨੇ ਦਾ ਤੁਹਾਨੂੰ ਸਮਾਂ ਮਿਲਦਾ। ਅੱਜ ਬਤਾਲੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਹੋਏ ਨੇ। ਉਹ ਸਾਹਮਣੇ ਪ੍ਰਕਾਸ਼ ਸਥਾਨ ਹੈ, ਤੁਸੀਂ ਦਰਸ਼ਨ ਕਰਕੇ ਜਾਇਓ ਔਰ ਕੈਮਰੇ ਦੀ ਅੱਖ ਨਾਲ ਵਿਖਾਇਓ।
ਪਿੱਛੇ ਵਾਲਾ ਸਿੱਧਾ ਕਰ ਲਿਆ। ਉਹ ਬਾਬਾ ਖੜਾ, ਉਹ ਦੇਖੋ।
ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਐਸੇ ਨੇ ਜਿਨ੍ਹਾਂ ਦੇ ਉੱਤੇ ਸੁਖਮਨੀ ਸਾਹਿਬ ਜੀ ਦਾ ਜਾਪ ਕੀਤਾ ਜਾਂਦਾ, ਕਿਉਂਕਿ ਕੁਝ ਸੰਗਤਾਂ ਦੀ ਇੱਛਾ ਹੁੰਦੀ ਹੈ ਮੈਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਕੁਝ ਸੰਗਤਾਂ ਦੀ ਇੱਛਾ ਹੁੰਦੀ ਹੈ ਮੈਂ ਸੁਖਮਨੀ ਸਾਹਿਬ ਦਾ ਪਾਠ ਪ੍ਰਕਾਸ਼ ਕਰਾਉਣਾ। ਉਹ ਚਾਰ ਸਰੂਪਾਂ ਤੋਂ ਸੁਖਮਨੀ ਸਾਹਿਬ ਦਾ ਜਾਪ ਕੀਤਾ ਜਾਂਦਾ ਹੈ ਤੇ ਇੱਕ ਸਰੂਪ ਜਿਹਦੇ ਤੋਂ ਰੋਜ਼ਾਨਾ ਦਾ ਨਿਤਨੇਮ ਪੜ੍ਹਿਆ ਜਾਂਦਾ ਹੈ, ਆ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਹੁਤ ਹੀ ਸਤਿਕਾਰ ਸਹਿਤ ਸੁਭਾਇਮਾਨ ਨੇ ਔਰ ਉੱਥੇ ਉਹ ਨਿਤਨੇਮ ਕੀਤਾ ਜਾਂਦਾ ਹੈ। ਇਹ ਸੰਤਾਲੀ ਮਹਾਰਾਜ ਦੇ ਸਰੂਪ ਨੇ ਜਿਹੜੇ ਇਸ ਟਾਈਮ ਪ੍ਰਕਾਸ਼ ਨੇ, ਔਰ ਇੱਕ ਸੌ ਬਾਈ ਮਹਾਰਾਜ ਦੇ ਸਰੂਪ ਐਸੇ ਨੇ ਜਿਹੜੇ ਸੱਚਖੰਡ ਦੇ ਵਿੱਚ ਸੁਭਾਇਮਾਨ ਨੇ, ਆਪਣੇ ਨਿੱਜ ਆਸਣਾਂ ਦੇ ਉੱਤੇ ਬਿਰਾਜਮਾਨ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਅਖੰਡ ਪਾਠ ਸਾਹਿਬ ਦੀ ਲੜੀ ਦਾ ਪ੍ਰਵਾਹ ਚੱਲਦਾ ਹੈ, ਅਖੰਡ ਪਾਠ ਸਾਹਿਬ ਦੀ ਲੜੀ ਪ੍ਰਕਾਸ਼ ਕਰਾਈ ਜਾਂਦੀ ਹੈ। ਹੁਣ ਬਤਾਲੀ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ। ਜਦੋਂ ਇਹਨਾਂ ਬਤਾਲੀ ਅਖੰਡ ਜਾਪ ਦੇ ਭੋਗ ਪਾਏ ਜਾਣਗੇ ਤਾਂ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਪ੍ਰਕਾਸ਼ ਕੀਤੇ ਹੋਏ ਨੇ ਉਹਨਾਂ ਦਾ ਸ਼ਰਧਾ ਸਹਿਤ ਭੋਗ ਪੈਣ ਉਪਰੰਤ ਸੁਖਾਸਣ ਕੀਤਾ ਜਾਵੇਗਾ ਔਰ ਉਹਨਾਂ ਬਤਾਲੀ ਸਰੂਪਾਂ ਨੂੰ ਸੱਚਖੰਡ ਲੈ ਕੇ ਜਾਇਆ ਜਾਊਗਾ। ਉੱਥੇ ਨੈਕਸਟ ਬਤਾਲੀ ਸਰੂਪਾਂ ਨੂੰ ਲਿਆ ਕੇ ਫਿਰ ਪ੍ਰਕਾਸ਼ ਕੀਤਾ ਜਾਊਗਾ। ਸਾਰੀ ਤਿਆਰੀ ਕਰਨ ਤੋਂ ਬਾਅਦ, ਸਾਰੇ ਹਾਲ ਦੀ ਸਫਾਈ ਕਰਨ ਤੋਂ ਬਾਅਦ ਫਿਰ ਅਗਲੇ ਬਤਾਲੀ ਸਰੂਪਾਂ ਨੂੰ ਪ੍ਰਕਾਸ਼ ਕੀਤਾ ਜਾਂਦਾ। ਜੇ ਤੁਸੀਂ ਬਤਾਲੀ ਅਖੰਡ ਪਾਠ ਸਾਹਿਬ ਦੀ ਲੜੀ ਚਲਾਉਣੀ ਹੋਵੇ ਨਾ ਤਾਂ ਬਤਾਲੀ ਦੂਣਾ ਡਬਲ ਕਰਕੇ ਦੇਖ ਲਓ, ਆਪਾਂ ਨੂੰ ਚੁਰਾਸੀ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚਾਹੀਦੇ ਹੋਣਗੇ ਬਤਾਲੀ ਪਾਠਾਂ ਦੀ ਲੜੀ ਚਲਾਉਣ ਵਾਸਤੇ, ਕਿਉਂਕਿ ਇੱਕ ਵਾਰ ਤੁਸੀਂ ਭੋਗ ਪਾਤਾ ਫਿਰ ਮਹਾਰਾਜ ਨੇ ਵਿਸ਼ਰਾਮ ਵੀ ਕਰਨਾ। ਮੈਨੂੰ ਦੱਸੋ, ਕੋਈ ਐਸ ਐਸ ਪੀ ਹੈ, ਡੀ ਐਸ ਪੀ ਹੈ, ਕੋਈ ਮੰਤਰੀ ਹੈ, ਕੀ ਸਾਨੂੰ ਅਧਿਕਾਰ ਹੈ ਕਿ ਮੈਂ ਲੈ ਕੇ ਜਾਵਾਂ ਕੈਮਰਾ ਤੇ ਮੈਂ ਚੱਲ ਜਾਵਾਂ ਜਾਂਚ ਕਰਨ ਵਾਸਤੇ ਉਹਨਾਂ ਦੇ ਬੈੱਡਰੂਮ 'ਚ ਪਹੁੰਚ ਜਾਵਾਂ? ਤੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੁਨੀਆ ਦੇ ਗੁਰੂ ਨੇ ਯਾਰ, ਲੋਕ ਪਰਲੋਕ ਦੇ ਗੁਰੂ ਨੇ, ਇੱਥੇ ਤੇ ਉੱਥੇ ਦੇ ਮਾਲਕ ਨੇ। ਇਹ ਉਹ ਗੁਰੂ ਗ੍ਰੰਥ ਸਾਹਿਬ ਨੇ ਜਦੋਂ ਅਸੀਂ ਜੰਮੇ ਸੀ ਇਹਨਾਂ ਦੇ ਅੱਗੇ ਅਰਦਾਸ ਹੋਈ ਸੀ, ਜਦੋਂ ਅਸੀਂ ਪੂਰੇ ਹੋਣਾ ਹੈ ਉਦਣ ਵੀ ਸਾਡੀ ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਹੋਣੀ ਹੈ। ਤੇ ਸਰਕਾਰ ਨੂੰ ਕਿਹਨੇ ਹੱਕ ਦੇ ਦਿੱਤਾ ਕਿ ਉਹ ਸੱਚਖੰਡ ਦੇ ਵਿੱਚ ਜਾ ਕੇ ਮਹਾਰਾਜ ਦੇ ਨਿੱਜ ਸਥਾਨ ਦੇ ਉੱਤੇ ਜਾ ਕੇ ਉਹਦੇ ਨਿਰੀਖਣ ਕਰਦੇ ਫਿਰੇ? ਜੇਕਰ ਕਿਸੇ ਸਰਕਾਰੀ ਕਰਮਚਾਰੀ ਦੇ ਬੈੱਡਰੂਮ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਤਾਂ ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਨਿੱਕੀ ਜਿਹੀ ਪਾਵਰ ਸਮਝਦੇ ਹੋ? ਸੋ ਮੈਂ ਇਸ ਚੀਜ਼ ਦਾ ਮੁਲਾਂਕਣ ਕਰਦਾ, ਇਹ ਜੋ ਗੱਲਬਾਤ ਹੈ ਨਿਰੀ ਝੂਠੀ ਹੈ, ਝੂਠੀ ਅਫਵਾਹ ਹੈ। ਮੁੱਖ ਮੰਤਰੀ ਨੇ ਕਿਉਂ ਇਹ ਬਿਆਨ ਦਿੱਤਾ ਇਹ ਉਹ ਜਾਣਦੇ ਨੇ। ਇੱਥੇ ਬੰਗਾ ਹਲਕਾ ਦਾ ਐਮ ਐਲ ਏ ਸੁਖਵਿੰਦਰ ਸੁੱਖੀ ਜੀ, ਮਲਵਿੰਦਰ ਕੰਗ ਐਮ ਪੀ ਅਨੰਦਪੁਰ ਸਾਹਿਬ ਤੇ ਹੋਰ ਵੀ ਬਹੁਤ ਸਾਰੇ ਦੁਆਬੇ ਦੇ ਲੀਡਰ ਗਾਹੇ ਬਗਾਹੇ ਜੋੜ ਮੇਲਿਆਂ ਦੇ ਉੱਤੇ ਨਤਮਸਤਕ ਹੁੰਦੇ ਰਹਿੰਦੇ ਨੇ ਔਰ ਸੰਗਤਾਂ ਦੇ ਨਾਲ ਵਿਚਾਰ ਵੀ ਸਾਂਝੇ ਕਰਦੇ ਨੇ, ਸੰਗਤਾਂ ਦਾ ਪਿਆਰ ਸਤਿਕਾਰ ਵੀ ਲੈਂਦੇ ਨੇ। ਮੈਂ ਅੱਜ ਦੁਆਬੇ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜਿਹੜੀ ਇੱਥੇ ਗਾਹੇ ਬਗਾਹੇ ਰਾਜਾ ਸਾਹਿਬ ਦੇ ਦਰਬਾਰ ਦੇ ਉੱਤੇ ਆ ਕੇ ਨਤਮਸਤਕ ਹੁੰਦੀ, ਉਹਨਾਂ ਨੂੰ ਸਵਾਲ ਕਰਦਾ ਹਾਂ, ਅੱਜ ਵੇਲਾ ਹੈ ਲਕੀਰ ਖਿੱਚਣ ਦਾ।
ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇ ਦਿੱਤਾ, ਉਹਨਾਂ ਨੇ ਨਹੀਂ ਦੇਖਿਆ ਕਦੇ ਵੀ ਰਾਜਾ ਸਾਹਿਬ ਦਾ ਮਜ਼ਾਰਾ ਕਿੱਥੇ ਔਰ ਕਿੱਥੇ ਉੱਦਾਂ ਦੀ ਕਿੱਥੇ ਕਿੱਦਾਂ ਦੀ ਮਰਿਆਦਾ ਹੈ, ਕਿੰਨਾ ਸਤਿਕਾਰ ਕੀਤਾ ਜਾਂਦਾ ਹੈ, ਸੰਗਤਾਂ ਦੀ ਭਾਵਨਾ ਕਿੱਥੇ। ਤੁਹਾਨੂੰ ਪਤਾ ਹੈ, ਜਿਹੜੇ ਤੁਸੀਂ ਦੁਆਬੇ ਦੇ ਐਮਐਲਏ ਹੋ, ਐਮਪੀ ਹੋ, ਤੁਹਾਨੂੰ ਪਤਾ ਹੈ ਵੀ ਰਾਜਾ ਸਾਹਿਬ ਦੇ ਦਰਬਾਰ 'ਚ ਕਿਵੇਂ ਸਤਿਕਾਰ ਕੀਤਾ ਜਾਂਦਾ ਹੈ। ਅੱਜ ਤੁਸੀਂ ਫੈਸਲਾ ਕਰੋ, ਤੁਸੀਂ ਮੁੱਖ ਮੰਤਰੀ ਦੇ ਨਾਲ ਹੋ ਜਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਹੋ ਜਾਂ ਰਾਜਾ ਸਾਹਿਬ ਦੇ ਦਰਬਾਰ ਦੇ ਨਾਲ ਹੋ। ਜੇ ਤੁਸੀਂ ਅੱਜ ਸੱਚ ਨਹੀਂ ਨਾ ਬੋਲ ਸਕਦੇ, ਜੇ ਅੱਜ ਐਮਐਲਏ ਐਮਪੀ ਸੱਚ ਨਹੀਂ ਬੋਲ ਸਕਦੇ, ਮੁੱਖ ਮੰਤਰੀ ਨੂੰ ਸੱਚ ਤੋਂ ਜਾਣੂ ਨਹੀਂ ਕਰਾ ਸਕਦੇ ਕਿ ਮਹਾਰਾਜ ਦੇ ਦਰਬਾਰ ਬਾਰੇ ਤੁਸੀਂ ਮੁੱਖ ਮੰਤਰੀ ਸਾਹਿਬ ਝੂਠੀ ਜਾਣਕਾਰੀ ਦੇ ਕੇ ਗੁੰਮਰਾਹਕੁਨ ਪ੍ਰਚਾਰ ਕੀਤਾ ਹੈ, ਤਾਂ ਫਿਰ ਗਾਹੇ ਬਗਾਹੇ ਆ ਕੇ ਇੱਥੇ ਨਤਮਸਤਕ ਹੋ ਕੇ ਸੰਗਤਾਂ ਨੂੰ ਗੁੰਮਰਾਹ ਕਰਨ ਦਾ ਕੋਈ ਫਾਇਦਾ ਨਹੀਂ। ਫਿਰ ਤੁਸੀਂ ਆ ਕੇ ਕਹਿੰਦੇ ਹੋ ਅਸੀਂ ਮਹਾਰਾਜ ਦਾ ਬਹੁਤ ਸਤਿਕਾਰ ਕਰਦੇ ਹਾਂ, ਰਾਜਾ ਸਾਹਿਬ ਦੀ ਸੰਗਤ ਸਾਨੂੰ ਵੋਟ ਕਰੇ, ਸਪੋਰਟ ਕਰੇ, ਸਰਕਾਰਾਂ ਬਣਾਵੇ। ਸੋ ਇਹ ਗੱਲ ਦਾ ਫੈਸਲਾ ਇਹਨਾਂ ਐਮਐਲਏ, ਇਹਨਾਂ ਵਜ਼ੀਰਾਂ ਨੂੰ ਕਰਨਾ ਪਊਗਾ ਕਿ ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੁੰਦੇ ਨੇ, ਉਹਨਾਂ ਦੀ ਵਫਾਦਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਹੈ ਜਾਂ ਉਹਨਾਂ ਦੀ ਵਫਾਦਾਰੀ ਜਿਹੜੀ ਹੈ ਉਹ ਸਰਕਾਰ ਦੇ ਪ੍ਰਤੀ ਹੈ। ਸਰਕਾਰ ਤਾਂ ਛੇ ਮਹੀਨਿਆਂ ਦੀ ਹੈ। ਰਾਜਾ ਸਾਹਿਬ ਜੀ ਲੋਕ ਪਰਲੋਕ ਦੇ ਮਾਲਕ ਨੇ, ਇੱਥੇ ਉੱਥੇ ਦੇ ਜਹਾਨ ਦੇ ਮਾਲਕ ਨੇ। ਤੇ ਮੈਂ ਇਹ ਵੀ ਦੱਸਦਾ ਇਸ ਮੀਡੀਆ ਦੇ ਵਿੱਚ ਕਿ ਮੈਂ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਆ, ਪਰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੰਗਰੂਰ ਦੇ ਸਾਂਸਦ ਗੁਰਮੀਤ ਸਿੰਘ ਮੀਤ ਹਿਰ ਦੇ ਰਾਹੀਂ ਸ਼ਾਮਲ ਹੋਇਆ ਸੀ ਜਦੋਂ ਐਮਪੀ ਇਲੈਕਸ਼ਨਾਂ ਹੋਈਆਂ ਸੀ। ਇਸ ਮਸਲੇ ਦੇ ਚਰਚਾ ਵਿੱਚ ਆਉਣ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ, ਪਰ ਅੱਜ ਰਾਜਾ ਸਾਹਿਬ ਦੇ ਦਰਬਾਰ ਤੇ ਮੈਨੂੰ ਦੁੱਖ ਹੋਇਆ ਕਿ ਇਸ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਨਹੀਂ ਕੀਤੀ ਕੱਲੀ, ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲੀ ਕਿੰਤੂ ਨਹੀਂ ਕੀਤੀ, ਰਾਜਾ ਸਾਹਿਬ ਦੇ ਦਰਬਾਰ ਤੇ ਕੱਲੀ ਕਿੰਤੂ ਨਹੀਂ ਕੀਤੀ, ਇਹਨਾਂ ਨੇ ਪੰਥ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਭਰਾ ਮਾਰੂ ਜੰਗ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹੋ ਜਿਹੀ ਪਾਰਟੀ ਤੇ ਇਹੋ ਜਿਹੀ ਪਾਰਟੀ ਦੀ ਮੈਂਬਰਸ਼ਿਪ ਨੂੰ ਵਗਾ ਕੇ ਮਾਰਦਾ। ਮੈਨੂੰ ਕੋਈ ਲਾਲਚ ਨਹੀਂ ਇਹਨਾਂ ਦੀ ਪਾਰਟੀ ਦਾ, ਕੋਈ ਅਹੁਦੇਦਾਰੀ ਦਾ। ਇਹੋ ਜਿਹੀਆਂ ਪਾਰਟੀਆਂ ਤੋਂ ਅਸੀਂ ਕੀ ਲੈਣਾ ਜਿਹੜੇ ਸਾਨੂੰ ਵੰਡਦੇ ਨੇ, ਜਿਹੜੇ ਗੁੰਮਰਾਹਕੁਨ ਪ੍ਰਚਾਰ ਕਰਦੇ ਨੇ। ਸਾਨੂੰ ਇਹੋ ਜਿਹੀਆਂ ਪਾਰਟੀਆਂ ਦੀ ਲੋੜ ਨਹੀਂ, ਸਾਨੂੰ ਇਹੋ ਜਿਹੀਆਂ ਸਰਕਾਰਾਂ ਦੀ ਲੋੜ ਨਹੀਂ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਆ ਤੇ ਹਜ਼ੂਰ ਸ੍ਰੀ ਨਾਭ ਕੰਵਰ ਰਾਜਾ ਸਾਹਿਬ ਦੇ ਪ੍ਰਤੀ ਪੂਰਨ ਆਸਥਾ ਰੱਖਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰੀ।